ਬਰਨਾਲਾ ਜ਼ਿਲ੍ਹੇ ਦੇ ਪਿੰਡ ਤਾਜੋਕੇ ਵਿਖੇ ਮਾਤਾ ਵੈਸ਼ਨੋ ਦੇਵੀ ਦੇ ਨਾਮ ਤੇ ਮਾਤਾ ਸੀਤਲਾ ਦੇਵੀ ਮੰਦਰ ਤੇ
ਓਮ ਸ਼੍ਰੀ ਅਗਨੀ ਦੇਵਤਾਏ ਨਮः ਸਵਾਹਾ। ਓਮ ਸ਼੍ਰੀ ਅਗਨੀ ਦੇਵਤਾਏ ਓਮ ਸ਼੍ਰੀ ਅਗਨੀ ਦੇਵਤਾਏ ਓਮ ਸ਼੍ਰੀ ਅਗਨੀ ਦੇਵਤਾਏ ਨਮः
ਭਾਈ ਜੈਤਾ ਪਾਰਕ ਤਾਜੋਕੇ ਵਿਖੇ ਮਾਤਾ ਵੈਸ਼ਨੋ ਦੇਵੀ ਕਲੱਬ ਵੱਲੋਂ ਹਰ ਸਾਲ ਅਟੁੱਟ ਭੰਡਾਰਾ ਵਰਤਾਇਆ ਜਾਂਦਾ ਹੈ, ਜਿਸ ਵਿੱਚ ਮਾਤਾ ਵੈਸ਼ਨੋ ਦੇਵੀ ਕਲੱਬ ਦੇ ਪ੍ਰਬੰਧਕਾਂ ਵੱਲੋਂ ਹਵਨ ਜੱਗ ਕਰਕੇ ਕੰਜਕਾਂ ਨੂੰ ਪੂਜ ਕੇ ਭੋਗ ਲਵਾਇਆ ਜਾਂਦਾ ਹੈ। ਉਸ ਤੋਂ ਬਾਅਦ ਅਟੁੱਟ ਭੰਡਾਰਾ ਵਰਤਾਇਆ ਜਾਂਦਾ ਹੈ। ਇਹ ਸਮਾਗਮ ਪੂਰੇ ਨਗਰ ਦੇ ਸਹਿਯੋਗ ਨਾਲ ਕੀਤਾ ਜਾਂਦਾ ਹੈ। ਇਸ ਵਿੱਚ ਮੱਖਣ ਸਿੰਘ, ਚਰਨੀ ਸਿੰਘ, ਮਨਜੀਤ ਸਿੰਘ, ਅਮਰਤ ਸਿੰਘ, ਮਨਪ੍ਰੀਤ ਸਿੰਘ, ਸੋਨੀ ਸਿੰਘ, ਕਾਲੂ ਸਿੰਘ, ਕਰਮਜੀਤ ਸਿੰਘ, ਸਤਪਾਲ ਸਿੰਘ, ਮੰਗਾ ਸਿੰਘ ਅਤੇ ਤੋਤੀ ਸਿੰਘ ਤੋਂ ਇਲਾਵਾ ਪੂਰੇ ਨਗਰ ਵੱਲੋਂ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾਂਦੀ ਹੈ ਅਤੇ ਪ੍ਰਬੰਧਕਾਂ ਵੱਲੋਂ ਹਰ ਸਾਲ ਭਾਈ ਜੈਤਾ ਪਾਰਕ ਵਿਖੇ ਮਾਤਾ ਸ਼ੀਤਲਾ ਮੰਦਰ ਵਿਖੇ ਸੇਵਾ ਕੀਤੀ ਜਾਂਦੀ ਹੈ ਅਤੇ ਅਟੁੱਟ ਭੰਡਾਰਾ ਵਰਤਾਇਆ ਜਾਂਦਾ ਹੈ। ਬਾਅਦ ਦੇ ਵਿੱਚ ਮਾਤਾ ਦਾ ਗੁਣਗਾਨ ਵੀ ਕੀਤਾ ਜਾਂਦਾ ਹੈ। ਆਓ ਦੇਖੋ ਇੱਕ ਰਿਪੋਰਟ।
ਜੋ ਸੇਵਾਦਾਰ ਜੀ ਸੇਵਾ ਕਰਦੇ ਨੇ, ਉਹ ਕੰਜਕਾਂ ਤੋਂ ਮੱਥਾ ਟੇਕ ਕੇ ਤੋਰੇ ਫੇਰੇ ਤੋਂ ਸੰਕੋਚ ਸੇਵਾ ਕਰੋ, ਲੰਗਰਾਂ ਦੇ ਵਿੱਚ ਜਾ ਕੇ ਪੰਡਾਲ ਦੇ ਵਿੱਚ ਬੈਠੋ। ਮਾਤਾ ਨੂੰ ਭੈਣਾਂ ਲੰਗਰ ਬਣਾਉਣ ਦੀ ਕਿਰਪਾਲਤਾ ਕਰੋ। ਹਾਂਜੀ।
5-4 ਮਿੰਟ ਦੇ ਵਿੱਚ ਤੁਹਾਡੇ ਸਾਹਮਣੇ
ਬੇਨਤੀ ਕਰਦੇ ਕਿ ਮਾਤਾ ਦੇ ਦਰਬਾਰ ਦੇ ਉੱਤੇ ਸ਼ੁਰੂ ਹੋਣ ਵਾਲਾ ਹੈ।
ਕੰਜਕਾਂ ਨੂੰ ਭੋਗ ਲਵਾਉਂਦੇ ਹੋਏ।
ਬਾਬਾ ਜਸਵੀਰ ਸਿੰਘ ਜੀ, ਜਿਨ੍ਹਾਂ ਨੂੰ ਆਪਾਂ ਲਾਡ ਪਿਆਰ ਦੇ ਨਾਲ ਸੀਤਲ ਬਾਬਾ ਕਹਿੰਦੇ ਨੇ, ਉਹ ਸਾਰੇ ਆਪਣੇ ਸਕੂਲੀ ਜਾਣ ਕੇ ਸਾਥੀ ਸਮੇਤ ਮਾਤਾ ਦੇ ਦਰਬਾਰ ਤੇ ਪਹੁੰਚੇ ਨੇ। ਜੋ 10 ਵਾਰ ਸ਼ੁਰੂ ਹੋਣ ਵਾਲਾ ਮਾਤਾ ਦਾ, ਮਾਤਾ ਦੇ ਕੰਦੇ ਖਵਾ ਦਿੱਤੀਆਂ ਗਈਆਂ, ਸੇਵਾ ਕਰਾਈ ਗਈ ਹੈ। ਜਿਨ੍ਹਾਂ ਨੇ ਵੀ ਮਾਤਾ ਦਾ ਭਰਾ ਇੱਧਰ ਉੱਧਰ ਮੇਰੇ ਨੌਜਵਾਨ ਵੀ ਉਹ ਲੰਗਰਾਂ ਦੇ ਵਿੱਚ ਜਾ ਕੇ ਸੇਵਾ ਕਰਨ ਦੀ ਕਿਰਪਾਲਤਾ ਕਰੋ ਜੀ। ਦੁਬਾਰਾ ਫੇਰ ਬੇਨਤੀ ਕਿ ਮਾਤਾ ਦੇ ਦਰਬਾਰ ਤੇ ਬਾਬਾ ਜਸਵੀਰ ਸਿੰਘ ਜੀ ਪੀਤਾ, ਜਿਨ੍ਹਾਂ ਨੂੰ ਆਪਾਂ ਲਾਡ ਪਿਆਰ ਦੇ ਨਾਲ ਸੀਤਲ ਬਾਬਾ ਕਹਿੰਦੇ ਹਾਂ, ਉਹ ਮਾਤਾ ਦੇ ਦਰਬਾਰ ਤੇ ਪਹੁੰਚ ਚੁੱਕੇ ਨੇ। 10 ਪਾਠ ਸ਼ੁਰੂ ਹੋਣ ਵਾਲਾ ਹੈ। ਦਰਬਾਰ ਦੇ ਉੱਤੇ ਮਾਤਾ ਦਾ ਜਾਗਰਣ ਕਰਾਉਣਗੇ। ਜੋ ਮਾਤਾ ਦੀਆਂ ਭੇਟਾਂ, ਪੀਰਾਂ ਦੀਆਂ ਸੌਰਾਂ, ਗੁਰੂਆਂ ਪੀਰਾਂ ਦੇ ਗੁਣਗਾਨ ਤੁਹਾਡੇ।
ਲੰਗਰ ਛਕਾਇਆ ਜਾ ਰਿਹਾ ਹੈ ਸੰਗਤਾਂ ਨੂੰ। ਬਹੁਤ ਹੀ ਭਾਗਾਂ ਵਾਲਾ ਦਿਨ ਹੈ ਅੱਜ। ਮੰਦਰ ਦੀਆਂ ਸੇਵਾ ਲਈ ਪਰਚੀਆਂ ਕੱਟਦੇ ਹੋਏ ਸਹਿਯੋਗੀ।
ਜੋ ਲੰਗਰ ਦੇ ਵਿੱਚੋਂ ਮਾਤਾਵਾਂ ਭੈਣਾਂ ਆਉਂਦੀਆਂ ਨੇ, ਆਪਣਾ ਲੰਗਰ ਇੱਥੇ ਦੇ ਕੇ ਛਕਣ ਦੀ ਕਿਰਪਾਲਤਾ ਕਰੋ ਜੀ। ਪ੍ਰਬੰਧਕ ਵੀਰਾਂ ਵੱਲੋਂ ਬੇਨਤੀ ਹੈ ਕਿ ਕਿਸੇ ਨੇ ਅਜੇ ਵੀ ਜਾਂ ਮੇਰੀ ਮਾਤਾ ਭੈਣ ਨੇ ਇਹ ਜੀ ਗੁਸਤਾਖੀ ਨਹੀਂ ਕਰਨੀ, ਕਿਉਂਕਿ ਅਜੇ ਲਿਫਾਫਿਆਂ ਦੇ ਵਿੱਚ ਲੈ ਕੇ ਲੰਗਰ ਨਹੀਂ ਲੈ ਕੇ ਜਾਣਾ। ਇਹ ਪ੍ਰਬੰਧਕ ਵੀਰਾਂ ਵੱਲੋਂ ਬੇਨਤੀ ਆਈ ਹੈ, ਬਾਰ-ਬਾਰ ਬੇਨਤੀ ਨਾ ਕਰਵਾਓ। ਮੇਰੇ ਵੀਰ, ਮੇਰੇ ਮਾਤਾਵਾਂ ਭੈਣਾਂ ਨੂੰ ਬੇਨਤੀ ਹੈ ਕਿ ਇਹ ਜੀ ਗੁਸਤਾਖੀ ਨਾ ਕਰੋ ਜੀ। ਇੱਥੇ ਬਹਿ ਕੇ ਜਿੰਨਾ ਮਰਜ਼ੀ ਲੰਗਰ ਛਕੋ। ਮਾਤਾ ਦਾ ਭੰਡਾਰਾ ਹੈ, ਅਟੁੱਟ ਵਰਤ ਰਿਹਾ ਹੈ। ਜਿਤਨਾ ਸੇਵਾ ਦੇ ਉੱਤੇ ਸੁਸ਼ੋਭਿਤ ਹੋਣ ਦੀ ਕਿਰਪਾਲਤਾ ਕਰੋ। ਆਪਣੀ ਡਿਊਟੀ ਨੂੰ ਡਿਊਟੀ ਸਮਝਦੇ ਹੋਏ ਸੇਵਾ ਕਰੋ ਜੀ।
ਹਾਂਜੀ, ਜਿਹੜਾ ਤੁਸੀਂ ਇਹ ਪ੍ਰੋਗਰਾਮ ਕਰਵਾ ਰਹੇ ਹੋ, ਇਹਦੇ ਸੰਬੰਧ ਵਿੱਚ ਜਾਣਕਾਰੀ ਦਿਓ।
ਹਾਂਜੀ, ਬੋਲ ਸਾਚੇ ਦਰਬਾਰ ਕੀ ਜੈ। ਮਾਤਾ ਵੈਸ਼ਨੂ ਦੇ ਨਾਂ ਤੇ ਅਸੀਂ ਆਏ ਸਾਲ ਇਹ ਸੀਤਲ ਮਾਤਾ ਦੇ ਦਰਬਾਰ ਦੇ ਉੱਤੇ ਬਾਬਾ ਜੈਤਾ ਜੀ ਜੋ ਪਾਰਕ ਬਣਿਆ, ਇੱਥੇ ਅਸੀਂ ਆਏ ਸਾਲ ਹੀ ਮਾਤਾ ਦਾ ਭੰਡਾਰਾ ਕਰਾਉਂਦੇ ਹਾਂ ਜੀ। ਮਾਤਾ ਦੇ ਭੰਡਾਰੇ ਤੋਂ ਬਾਅਦ ਸਾਰਾ ਨਗਰ ਇਕੱਤਰ ਹੋ ਕੇ ਜੋ ਵੀ ਪਿੰਡ ਦੇ ਵਿੱਚ ਇੱਕ ਥਾਂ ਸੇਵਾ ਚੱਲਦੀ ਹੈ, ਉੱਥੇ ਸਾਥ ਦਿੰਦਾ ਹੈ। ਤੇ ਸਾਰੇ ਨੌਜਵਾਨ ਵੀਰ ਬਾਬਾ ਜੈਤਾ ਜੀ ਦੇ ਨਾਂ ਤੇ ਅਤੇ ਮਾਤਾ ਵੈਸ਼ਨੂ ਕਲੱਬ ਦੇ ਨਾਂ ਤੇ ਅਤੇ ਮਾਤਾ ਸੀਤਲ ਦੇਵੀ ਦੇ ਨਾਂ ਤੇ ਅਸੀਂ ਇੱਥੇ ਹਰ ਸਾਲ ਦੇ ਵਿੱਚ ਭੰਡਾਰਾ ਕਰਾਉਂਦੇ ਹਾਂ। ਇਸੇ ਤਰ੍ਹਾਂ ਛੋਲੇ ਪੂਰੀਆਂ ਦਾ ਲੰਗਰ, ਪਹਿਲਾਂ ਕੰਜਕਾਂ ਛਕਾਈਆਂ ਜਾਂਦੀਆਂ ਹੈ, ਫਿਰ ਮਾਤਾ ਦੇ ਨਾਂ ਤੇ ਹਵਨ ਕਰਾਇਆ ਜਾਂਦਾ ਹੈ, ਫਿਰ ਜੋ ਦੇਵੀ ਦੇਵਤਿਆਂ ਦੀ ਧੂਪ ਪੈਂਦੀ ਹੈ, ਉਹ ਵੀ ਪਾਈ ਜਾਂਦੀ ਹੈ। ਉਸੇ ਤਰ੍ਹਾਂ ਸਾਰਾ ਨਗਰ ਇਕੱਤਰ ਹੋ ਕੇ ਇੱਥੇ ਸੇਵਾ ਕਰਦਾ ਹੈ। ਬੱਚੇ, ਨੌਜਵਾਨ ਵੀਰ ਪਹੁੰਚ ਕੇ ਸੇਵਾ ਕਰਦੇ ਨੇ ਲੰਗਰਾਂ ਦੇ ਵਿੱਚ। ਮਾਤਾਵਾਂ ਭੈਣਾਂ ਪ੍ਰਸ਼ਾਦਾ ਬਣਾਉਣ ਦੀ ਸੇਵਾ ਕਰਦੀਆਂ ਨੇ, ਜੋ ਛੋਲੇ ਪੂਰੀਆਂ ਦਾ ਲੰਗਰ ਚੱਲਦਾ ਹੈ, ਉੱਥੇ ਸੇਵਾ ਕਰਦੀਆਂ ਨੇ। ਸਾਰਾ ਹੀ ਨਗਰ ਪਹੁੰਚ ਕੇ ਇੱਥੇ ਲੰਗਰ ਛਕਦਾ ਹੈ ਜੀ। ਹਰ ਸਾਲ, ਹਰ ਸਾਲ ਦੀ ਤਰ੍ਹਾਂ ਅਸੀਂ ਮਾਤਾ ਦੇ ਨਾਂ ਤੇ ਇਹ ਭੰਡਾਰਾ ਕਰਾਉਂਦੇ ਹਾਂ। ਇਹ ਕਲੱਬ ਬਣਿਆ, ਇਹ ਨੌਜਵਾਨ ਵੀਰ ਜਿਵੇਂ ਕਿ ਪੰਚਾਇਤ ਮੈਂਬਰ ਭਾਈ ਕਰਮਜੀਤ ਸਿੰਘ, ਇਹਨਾਂ ਦਾ ਸਾਥ ਦਿੰਦੇ ਨੇ ਮੇਰੇ ਵੀਰ ਨੌਜਵਾਨ ਸਾਰੇ, ਤਾਰੀ ਵਰਗੇ ਭੋਲਾ ਸਿੰਘ, ਚਰਨੀ ਸਿੰਘ, ਸਾਰੇ ਵੀ ਜਿੰਨੇ ਅੰਮ੍ਰਿਤਪਾਲ ਸਿੰਘ ਮੇਰੇ ਵੀਰ ਇੱਧਰ ਆਸ-ਪਾਸ ਖੜੇ ਨੇ, ਸਾਰੇ ਨੌਜਵਾਨ ਵੀਰਾਂ ਦਾ ਸਾਨੂੰ ਸਾਥ ਮਿਲਦਾ ਹੈ। ਅਸੀਂ ਹਰ ਸਾਲ ਕੰਜਕਾਂ ਖਵਾ ਕੇ ਤੇ ਮਾਤਾ ਦੀ ਜੋਤ ਪ੍ਰਚੰਡ ਕਰਕੇ ਇਹ ਭੰਡਾਰਾ ਆਰੰਭ ਕਰਦੇ ਹਾਂ। ਭੰਡਾਰਾ ਆਰੰਭ ਕਰਨ ਤੋਂ ਬਾਅਦ ਲੰਗਰ ਛਕਾਇਆ ਜਾਂਦਾ, ਸ਼ਾਮ ਤੱਕ ਲੰਗਰ ਚੱਲਦਾ ਹੈ। ਦਿਨੇ ਵੀ ਦੀਵਾਨ ਸਜਦੇ ਨੇ, ਰਾਤ ਨੂੰ ਵੀ ਮਾਤਾ ਦੇ ਨਾਂ ਤੇ ਜਾਗਰਣ ਕਰਾਇਆ ਜਾਂਦਾ ਹੈ। ਜਿਵੇਂ ਵੀ ਨੌਜਵਾਨ ਵੀਰ ਜੋ ਜਸ ਪਾਠ ਕਰਦੇ ਨੇ, ਜਿਹੇ ਜਿਹਾ ਉਹ ਜਿਹਾ ਜੋ ਮਾਤਾ ਦੇ ਨਾਂ ਤੇ ਮਾਤਾ ਦੀਆਂ ਭੇਟਾਂ ਗਾਈਆਂ ਜਾਂਦੀਆਂ, ਉਹ ਸਭ ਨੂੰ ਨਿਹਾਲ ਕਰਦੇ ਨੇ ਜੀ। ਬੋਲ ਸਾਚੇ ਦਰਬਾਰ ਕੀ ਜੈ।